ਸਤਿਨਾਮ ਸ੍ਰੀ ਵਾਹਿਗੁਰੂ। ਅੰਗ 692। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸ਼ੂ ਨਾ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਨਾ। ਮਹਾਰਾਜ ਸਮਝਾ ਰਹੇ ਹਨ ਵੀ ਐ ਇਨਸਾਨ, ਐ ਪਸ਼ੂ, ਜਦ ਤੱਕ ਤੇਰੇ ਅੰਦਰ ਜੋਤ ਬਲ ਰਹੀ ਹੈ, ਤੂੰ ਆਪਣੇ ਆਪ ਨੂੰ ਕਿਉਂ ਨਹੀਂ ਪਹਿਚਾਨਦਾ? ਜਬ ਲਗ ਜੋਤ ਕਾਇਆ ਮਹਿ ਵਰਤੈ, ਜਦ ਤੱਕ ਤੇਰੇ ਅੰਦਰ ਜੋਤ ਵਰਤ ਰਹੀ ਹੈ, ਚੱਲ ਰਹੀ ਹੈ, ਤੇਰਾ ਜੀਵਨ ਚੱਲ ਰਿਹਾ ਹੈ ਜੋਤ ਦੇ ਜ਼ਰੀਏ, ਤੂੰ ਆਪਣੇ ਆਪ ਨੂੰ ਕਿਉਂ ਨਹੀਂ ਪਹਿਚਾਨਦਾ? ਆਪਾ ਪਸ਼ੂ ਨਾ ਬੂਝੈ। ਪਸ਼ੂ, ਤੂੰ ਪਸ਼ੂ ਦਾ ਇਨਸਾਨ ਹੈ, ਤੇਰਾ ਜੀਵਨ ਪਸ਼ੂਆਂ ਤੋਂ ਵੀ ਭੈੜਾ ਹੈ, ਕਿਉਂਕਿ ਪਸ਼ੂ ਤਾਂ ਚਲੋ ਆਪਣੇ ਕਰਮ ਭੋਗ ਰਹੇ ਹੈ, ਕਰਮ ਤਾਂ ਆਪਾਂ ਵੀ ਭੋਗ ਰਹੇ ਹਾਂ, ਲੇਕਿਨ ਸਾਡੇ ਅੰਦਰ ਦਿਲ, ਦਿਮਾਗ, ਹੱਥ, ਪੈਰ, ਰੱਬ ਨੇ ਸਾਰੀ ਦੁਨੀਆ ਦਾ, ਸੰਸਾਰ ਦਾ ਬਾਦਸ਼ਾਹ ਜੂਨੀ ਬਣਾਇਆ ਹੈ। 84 ਲੱਖ ਜੂਨੀਆਂ ਸਾਰੀਆਂ ਸਾਡੇ ਥੱਲੇ ਹੈ। ਇਸ ਦੇਹੀ ਕੋ ਤਰਸੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਦੇਵਤੇ ਵੀ ਇਸ ਜੂਨੀ ਨੂੰ ਤਰਸਦੇ ਹਨ ਤੇ ਤੈਨੂੰ ਤੇਰੇ ਚੰਗੇ ਕਰਮਾਂ ਕਰਕੇ, ਕਿਸੇ ਵਜ੍ਹਾ ਕਰਕੇ ਚਲੋ ਮਿਲ ਗਈ, ਲੇਕਿਨ ਤੂੰ ਪਸ਼ੂਆਂ ਵਾਲੇ ਕੰਮ ਕਰ ਰਿਹਾ, ਤੂੰ ਪਸ਼ੂ ਬਣਿਆ ਫਿਰ ਰਿਹਾ। ਆਪਾ ਪਸ਼ੂ ਨਾ ਬੂਝੈ, ਤੂੰ ਆਪਣੇ ਆਪ ਨੂੰ ਕਿਉਂ ਨਹੀਂ ਬੁੱਝਦਾ? ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਤੂੰ ਲਾਲਚ ਕਰ ਰਿਹਾ ਹੈ, ਤੈਨੂੰ ਐਡਾ ਵੱਡਾ ਪਦ ਮਿਲ ਗਿਆ, ਜੀਵਨ ਮਿਲ ਗਿਆ, ਇਨਸਾਨ ਦਾ ਜਨਮ ਮਿਲ ਗਿਆ, ਤੇ ਤੂੰ ਕਿਉਂ ਨਹੀਂ ਆਪਣੇ ਆਪ ਨੂੰ ਪਹਿਚਾਨਦਾ? ਤੈਨੂੰ ਕੁਛ ਸੁੱਝਦਾ ਨਹੀਂ ਹੈਗਾ, ਨਾ ਤੂੰ ਬੁੱਝਦਾ ਹੈ, ਨਾ ਤੈਨੂੰ ਕੋਈ ਸੁੱਝਦਾ ਹੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕਬੀਰ ਸਾਹਿਬ ਕਹਿ ਰਹੇ ਹਨ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਐ ਪ੍ਰਾਨੀ ਸੁਣ। ਬਾਰ-ਬਾਰ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹੀ ਸਮਝਾਇਆ ਹੋਇਆ ਹੈ। ਗੁਰੂ ਤੇਗ ਬਹਾਦਰ ਜੀ ਨੇ, ਨੌਵੇਂ ਪਾਤਸ਼ਾਹ ਨੇ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਹੈ। ਕਦੇ ਸਾਨੂੰ ਭਾਈ ਕਿਹਾ, ਕਦੇ ਸਾਨੂੰ ਬੇਨਤੀਆਂ ਕਰੀਆਂ, ਮਿੰਨਤਾਂ ਕਰੀਆਂ ਵੀ ਤੁਸੀਂ ਰੱਬ ਦਾ ਨਾਮ ਲੈ ਲਓ, ਰੱਬ ਦਾ ਨਾਮ ਲੈ ਲਓ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਮਨ ਦੇ ਭਰਮ ਛੱਡ ਕੇ ਤੂੰ ਕਬੀਰ ਸਾਹਿਬ ਦੀ ਗੱਲ ਸੁਣ।
ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਨਾ। ਕੇਵਲ ਸਿਰਫ ਨਾਮ ਜਪ। ਨਾਮ ਕੀ ਹੈ, ਉਹ ਅਲੱਗ ਵਿਸ਼ਾ, ਉਹਦੇ ਬਾਰੇ ਆਪਾਂ ਕਈ ਵਾਰ YouTube ਤੇ ਵੀਡੀਓ ਵਗੈਰਾ ਪਾ ਚੁੱਕੇ ਹਾਂ। ਲੇਕਿਨ ਨਾਮ ਦੀ ਖੋਜ ਕਰ, ਹੇ ਪ੍ਰਾਨੀ, ਨਾਮ ਦੀ ਖੋਜ ਕਰ, ਨਾਮ ਜਪ। ਪਰੋ ਏਕ ਕੀ ਸਰਨਾ, ਇੱਕ ਪ੍ਰਭੂ ਪਰਮਾਤਮਾ ਦੀ ਸ਼ਰਨ ਚ ਪੈ ਤੇ ਤਾਂ ਹੀ ਤੇਰਾ ਕਲਿਆਣ ਹੋਊਗਾ, ਜੰਮਣ ਮਰਨ ਤੋਂ ਬਚੇਗਾ। ਇਸ ਕਰਕੇ ਇਸ ਸ਼ਬਦ ਨੂੰ ਜ਼ਰੂਰ ਪੜ੍ਹੋ।